ਦੇਖੋ ਜੀ, ਜੋ ਸਾਡੇ ਸਮਾਜ 'ਚ ਦੇਖਣ 'ਚ ਆਉਂਦਾ ਹੈ, ਉਹ ਕਹਿੰਦੇ ਹੁੰਦੇ ਨੇ ਨਾ ਵੀ ਕਣ ਕਣ 'ਚ ਸਾਨੂੰ ਪਰਮਾਤਮਾ ਨੇ ਸੇਧ ਦਿੱਤੀ ਹੋਈ ਹੈ। ਮੈਂ ਇੱਕ ਦਿਨ ਬੈਠੀ ਦੇਖਾਂ, ਇੱਕ ਛੋਟੀ ਜਿਹੀ ਖੁੱਡ ਵਿੱਚ ਹਜ਼ਾਰਾਂ ਕੀੜੀ ਨਿਕਲ ਆਉਣ, ਵੜ ਜਾਣ, ਆਪਣੇ ਕੰਮ ਲੱਗੀਆਂ ਹੋਈਆਂ ਵਿਚਾਰੀਆਂ। ਤੁਹਾਨੂੰ ਪਤਾ ਹੀ ਹੈ, ਬਹੁਤ ਦੇਖਦੇ ਹੋਵੋਗੇ। ਮੈਨੂੰ ਇਹ ਇਹੋ ਜਿਹੀਆਂ ਗੱਲਾਂ ਦੇਖਣ ਦਾ ਬਹੁਤ ਸ਼ੌਂਕ ਰਹਿੰਦਾ ਬਈ ਹਜ਼ਾਰਾਂ ਕੀੜੀਆਂ। ਮੈਂ ਕਿਹਾ ਵੀ ਸਰੀਰ ਇਹਨਾਂ ਦੇ ਛੋਟੇ ਛੋਟੇ ਆ, ਇਹਨਾਂ ਦਾ ਦਿਮਾਗ ਕਿੰਨਾ ਹੈ, ਇਹ ਕਿੰਨੀਆਂ ਰਲ ਮਿਲ ਕੇ ਰਹਿੰਦੀਆਂ ਨੇ। ਠੀਕ ਹੈ ਜੀ। ਹੁਣ ਜਿਹੜੇ ਅਸੀਂ ਇਨਸਾਨ ਹੈ, ਸਾਡੇ ਮਹਿਲਾਂ ਵਰਗੇ ਘਰ ਨੇ, ਉੱਥੇ ਦੋ ਭਾਈ ਟਾਈਮ ਨਹੀਂ ਕੱਢ ਸਕਦੇ, ਕਿਉਂਕਿ ਸਰੀਰ ਭਾਵੇਂ ਇਨਸਾਨ ਦਾ ਕਿੱਡਾ ਹੀ ਹੈ, ਪਰ ਇਨਸਾਨ ਦੇ ਅੰਦਰ ਸਹਿਣ ਸ਼ਕਤੀ ਨਹੀਂ ਰਹੀ, ਦਿਮਾਗ ਨਹੀਂ ਰਿਹਾ ਇਨਸਾਨ ਦਾ। ਅੱਗੇ ਸਿਆਣੇ ਕਹਿੰਦੇ ਹੁੰਦੇ ਤੇ ਕਹਿੰਦੇ ਭਾਈ ਕੰਮ ਆਪਣੇ ਘਰ ਦਾ, ਸੋਭਾ ਜੱਗ ਦੀ ਹੈ। ਹੁਣ ਅਸੀਂ ਪਟੌਂਟੇ ਆਪਣੇ ਘਰ 'ਚ ਪਾਉਂਦੇ ਹਾਂ, ਜਲੂਸ ਅਸੀਂ ਜੱਗ ਨੂੰ ਦਿਖਾਉਂਦੇ ਹਾਂ। ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ, ਦੇਖੋ ਜਿਹੜਾ ਇਕੱਲਾ ਹੈ ਨਾ, ਉਹਨੂੰ ਪੁੱਛ ਕੇ ਦੇਖੋ। ਕਹਿੰਦੇ ਕੱਲੀ ਹੋਵੇ ਨਾ ਬਣਾਂ ਦੇ ਵਿੱਚ ਲੱਕੜੀ, ਕੱਲਾ ਨਾ ਹੋਵੇ ਪੁੱਤ ਜੱਟ ਦਾ। ਬਹੁਤ ਔਖਾ ਇਕੱਲੇ ਨੂੰ, ਜਿੱਥੇ ਦੋ ਭਾਈ ਆ, ਤਿੰਨ ਭਾਈ ਆ, ਭਾਗਾਂ ਵਾਲਾ ਘਰ ਹੈ। ਮੈਂ ਜਨਾਨੀਆਂ ਨੂੰ ਵੀ ਕਹਿੰਦੀ ਹਾਂ ਵੀ ਇਹਨਾਂ ਨੂੰ ਰਲ ਮਿਲ ਕੇ ਟਾਈਮ ਕੱਢਣ ਦਿਆ ਕਰੋ। ਚੌਵੀ ਘੰਟੇ ਉਂਗਲਾਂ ਲਾ ਲਾ ਕੇ ਇਹਨਾਂ ਨੂੰ ਜੁਦੇ ਕਰਾਉਣ ਬਾਰੇ ਨਾ ਸੋਚਿਆ ਕਰੋ। ਇਕੱਠ ਵਿੱਚ ਬਹੁਤ ਕੁਛ ਬਣਦਾ ਹੈ। ਇਕੱਲੇ ਨੂੰ ਤਾਂ ਕੋਈ ਪੰਡ ਨਹੀਂ ਚੁਕਾਉਂਦਾ, ਜੇ ਆਪਣਾ ਹੋਊਗਾ ਤਾਂ ਦੂਰੋਂ ਭੱਜਿਆ ਆਊਗਾ। ਸੋ ਇਹ ਗੱਲਾਂ ਇਹ ਗੱਲਾਂ ਬਹੁਤ ਗੁੱਝੀਆਂ ਨੇ। ਏਕਾ ਰੱਖਿਆ ਕਰੋ, ਏਕੇ 'ਚ ਬਰਕਤ ਹੈ।